ਆਜੋ ਨਹੀਂ ਲਖਨੂਈਆਂ ਦੇ ਕਮਿਸ਼ਨ ਲਗਾਓ ਨਹੀਂ ਜ ਨਹੀਂ ਇਹ ਬਿਲਕੁਲ ਨਹੀਂ ਹੋਣਾ ਮੇਰੇ ਮੇਰੇ ਝੰਡੇ ਨਾ ਇਹ ਸਰਕਾਰੀ ਪ੍ਰਾਪਰਟੀ ਹੈ ਇਹ ਕਮੇਟੀ ਦੀ ਦੁਕਾਨ ਹੈ ਦੁਕਾਨਦਾਰ ਅਗਰ ਕਹਿੰਦਾ ਕਿ ਮੇਰਾ ਘੰਡਾ ਮੇਰੀ ਮਰਜ਼ੀ ਦੇ ਬਿਨਾਂ ਨਹੀਂ ਉਤਰਨਾ ਚਾਹੀਦਾ ਨਾ ਮੈਂ ਘੁਆਣਾ ਨਹੀਂ ਇਹ ਸਰਕਾਰੀ ਪ੍ਰਾਪਰਟੀ ਤੇ ਲੱਗ ਹੀ ਨਹੀਂ ਸਕਦਾ ਜੀ ਨਹੀਂ ਇਹ ਸਰਕਾਰੀ ਪ੍ਰਾਪਰਟੀ ਹੈ ਸਾਡੇ ਝੰਡੇ ਕਿਉਂ ਉਤਰੇ ਨਹੀਂ ਸਾਡੇ ਪੁੱਛਦੇ ਨਾਲ ਉਤਰਦੇ ਨਹੀਂ ਤੁਸੀਂ ਆਪਦੇ ਨੇ ਕੀ ਦੀਏ ਹੋਰ ਕਰਲਵਾਈ ਨਹੀਂ ਤੁਸੀਂ ਕਹਣਾ ਗੱਲਾਂ ਕਰੀ ਜਾਂਦੇ ਹੋ ਜਿੰਨਾ ਵੀ ਕਰ ਸਕਦੇ ਤੁਹਾਡੇ ਕੋਲ ਕਿ ਤੁਸੀਂ ਬੋਰਡ ਉਤਾਰਦੇ ਹੋਗੇ ਨਿਸ਼ਚਿਤ ਜਨਾਬ ਦੀ ਉਮੀਦ ਤੁਹਾਡੇ ਤੋਂ ਕਿੱਦਾਂ ਕੀਤੀ ਜਾ ਸਕਦੀ ਹੈ ਤੁਸੀਂ ਆਪਣੀ ਗੱਦੀ ਦੀ ਰੱਖਿਆ ਨਹੀਂ ਕਰ ਸਕਿਆ ਤੇ ਇਹ ਸਰਕਾਰੀ ਨਹੀਂ ਹੈ ਅੱਬ ਸਾਹਮਣੇ ਦੇਖੋ ਸਾਹਮਣੇ ਇਹ ਸਾਹਮਣੇ ਸਰਕਾਰੀ ਕੰਬੇ ਨਹੀਂ ਹੈ ਕਿਹਾ ਤੁਸੀਂ ਤੁਹਾਡੇ ਉਤਾਰਿਆ ਦੇ ਚਾਰ ਬੋਰਡ ਤੁਹਾਡੀ ਗੱਡੀ ਤੋਂ ਖੋਹ ਕੇ ਲੈ ਜਾਣ ਤੁਸੀਂ ਤੁਹਾਡੀ ਕੀ ਰੱਖਿਆ ਰੱਖੀ ਕਰਨੀ ਹੈ ਹਾਂਜੀ ਭਾਈ ਤੁਹਾਡੇ ਨੇ ਪ੍ਰਦਰਸ਼ਨ ਕੀਤਾ ਯਾਰ ਕੀ ਕਰਨਾ ਹੈ ਮੈਂ ਪ੍ਰਦਰਸ਼ਨ ਨਹੀਂ ਕਰ ਰਿਹਾ ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਗਾ ਰਿਹਾ ਉਹਨਾਂ ਨੂੰ ਉਹਨਾਂ ਦਾ ਉਹਨਾਂ ਦਾ ਕਰਤੱਵ ਕੀ ਹੈ ਫੇਅਰ ਐਂਡ ਫਰੀ ਇਲੈਕਸ਼ਨ ਕਰਾਣਾ ਚੋਣ ਆਯੋਗ ਦੇ ਹਦਾਇਤਾਂ ਦਾ ਪਾਲਣ ਕਰਨਾ ਜ਼ਮੀਨੀ ਪੱਧਰ ਤੇ ਦੋਰੇ ਮਾਪਦੰਡ ਨਹੀਂ ਹੋ ਸਕਦੇ ਚੋਣ ਆਯੋਗ ਸਾਫ ਸਾਫ ਕਹਿੰਦਾ ਹੈ ਕਿ ਕ੍ਰਾਸ ਝੰਡੇ ਨਹੀਂ ਲੱਗ ਸਕਦੀਆਂ ਕਿਸੇ ਦੁਕਾਨ ਤੇ ਉਹਦੀ ਮਰਜ਼ੀ ਦੇ ਬਿਨਾਂ ਝੰਡੇ ਨਹੀਂ ਲੱਗ ਸਕਦੇ ਸਰਕਾਰੀ ਬਿਲਡਿੰਗ ਤੇ ਝੰਡੇ ਨਹੀਂ ਲੱਗ ਸਕਦੇ ਸਰਕਾਰੀ ਖੰਭਿਆਂ ਤੇ ਹੋਲਡਿੰਗ ਨਹੀਂ ਲੱਗ ਸਕਦੇ ਲੇਕਿਨ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅੰਨਾ ਹੋਇਆ ਪਿਆ ਇਸ ਕਰਕੇ ਮੈਨੂੰ ਆਣਾ ਪਿਆ ਇਹ ਨਹੀਂ ਹੋ ਸਕਦਾ ਕੇਜਰੀਵਾਲ ਦੇ ਨਿਜਮ ਹੋ ਰੋਣ ਬੀਜੇਪੀ ਨਿਜਮ ਬੀਜੇਪੀ ਸਰਕਾਰ ਦੀ ਬੁਖਲਾਦ ਹੈ ਜੋ ਤੁਸੀਂ ਦੇਖ ਰਹੇ ਹੋ ਅੱਜ ਇਹਨਾਂ ਨੂੰ ਕਿਸ ਚੀਜ਼ ਦਾ ਡਰ ਹੈ ਬੜਾ ਕੀਏ ਛੋਤੇ ਨੰਬਰ ਤੇ ਆ ਰਿਹਾ ਪੰਜਾਬ ਦੇ ਵਿੱਚ ਤੇ ਸੈਂਟਰ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਜਾਰੀ ਹੈ ਉਹਦਾ ਹੀ ਇਹਨਾਂ ਨੂੰ ਡਰ ਹੈ ਜਿਹੜਾ ਇਹਨਾਂ ਨੇ ਅੱਜ ਤਮਾਸ਼ਾ ਕੀਤਾ ਹੈ ਹਰ ਹਰ ਸਰਕਾਰ ਨੂੰ ਹਰ ਪਾਰਟੀ ਨੂੰ ਹੱਕ ਹੁੰਦਾ ਕਿ ਜਦੋਂ ਦਾ ਸੁਪਰੀਮੋ ਜਾਂ ਉਹਨਾਂ ਦਾ ਕੋਈ ਵੀ ਵੱਡਾ ਲੀਡਰ ਆਏ ਤੇ ਸਜਾਵਟ ਦਾ ਜਿੰਮਾ ਸਾਰੇ ਵਰਕਰਾਂ ਦੇ ਸਿਰ ਤੇ ਹੁੰਦਾ ਇਸ ਸੀਨ ਨੂੰ ਡਰ ਕੇ ਬੁਖਲਾੜ ਇਹਨਾਂ ਦੀ 쇼 ਕਰ ਰਹੀ ਆ ਜਿਨ੍ਹਾਂ ਨੇ ਸਾਡੇ ਪੋਸਟਰ ਉਤਾਰਨ ਦੀ ਕੋਸ਼ਿਸ਼ ਕੀਤੀ ਸਾਡੇ ਚੰਡੇਦਾਰਾਂ ਦੀ ਕੋਸ਼ਿਸ਼ ਕੀਤੀ ਸਾਡੇ ਵਰਕਰਾਂ ਦੇ ਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ ਇਹ ਭਲੇਖੇ ਜੇ ਰਹਿ ਜਾਣ ਆਮ ਆਦਮੀ ਪਾਰਟੀ ਕਦੀ ਨਾ ਤੱਕਾ ਕਰਦੀ ਐ ਨਾ ਤੱਕਾ ਸੈਂਦੀ ਐ ਤੇ ਜੇ ਤੱਕਾ ਕਰਨ ਚਾਹੀਏ ਤੇ ਅਸੀਂ ਤੱਕਾ ਚੰਗੀ ਤਰ੍ਹਾਂ ਕਰਦੇ ਆ ਤੇ ਚੰਗੀ ਤਰ੍ਹਾਂ ਨਬੇੜ ਦਿਆਂ ਫੇਰ ਉਹਨਾਂ ਨੂੰ